ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਵੀ ਪਿਆਰਿਓ, ਚੱਕਤਾ ਸਾਈਕਲ ਆਪਾਂ, ਦੂਜੇ ਦਿਨ ਦੀ ਆਪਣੀ ਸ਼ੁਰੂਆਤ ਹੋ ਗਈ। ਪਿੰਡ ਚੋਂ ਨਿਕਲ ਗਏ, ਇੱਥੇ ਰਿਸ਼ਤੇਦਾਰੀ 'ਚ ਰੁਕੇ ਹੋਏ ਸੀ ਆਪਾਂ। ਇਸ ਐਂ ਆ ਘਰ ਦੀ ਚੰਗਾ ਨਹੀਂ ਲੱਗਦਾ, ਐਵੇਂ ਆਪਾਂ ਘਰ ਦੀ ਵੀਡੀਓ ਨਹੀਂ ਬਣਾਉਂਦੇ, ਅਗਲੇ ਦੀ ਉਹ ਹੁੰਦੀ ਆ ਪ੍ਰਾਈਵੇਸੀ, ਚੰਗਾ ਨਹੀਂ ਲੱਗਦਾ, ਤਾਂ ਕਰਕੇ ਆਪਾਂ ਘਰੋਂ ਨਿਕਲ ਕੇ ਵੀਡੀਓ ਬਣਾਈ ਆ। ਆਹ ਵਾ ਪਿੰਡ ਆ, ਸਾਹਮਣੇ ਰੋਡ ਤੇ ਚੜ੍ਹਨ ਲੱਗੇ ਆ ਤੇ ਮਿਲਦੇ ਆ ਬਸ ਅੱਗੇ ਜਿਹੜਾ ਜਿਹੜਾ ਕੁਛ ਹੋਊ ਅੱਜ ਦਾ ਦਿਨ ਦਾ ਦਿਖਾਉਣੇ ਆ। ਅੱਜ ਆਪਾਂ ਤਲਵੰਡੀ ਸਾਬੋ ਪਹੁੰਚ ਜਾਂਗੇ। ਆ ਲਓ, ਆ ਮੂਹਰੇ ਮੇ ਵੱਡੇ ਰੋਡ ਤੇ ਆ ਗਏ, ਬਾਹਲੇ ਵੱਡੇ ਵੀ ਨਹੀਂ, ਛੋਟੇ ਰੋਡ ਤੇ। ਆਹ ਪਿੰਡ ਤੋਂ ਬਾਹਰ ਨਿਕਲਿਆ ਏ ਬਸ। ਪਿਆਰਿਓ, ਹੁਣ ਆਪਾਂ ਇੱਥੋਂ ਇੱਧਰ ਨੂੰ ਮੁੜਨਾ ਜਿੱਧਰ ਲਿਖਿਆ ਧਨੌਲਾ, ਆ ਸੂਏ ਦੇ ਨਾਲ ਨਾਲ ਹੀ ਜਾਣਾ। ਹੁਣ ਇਹ ਸਿੱਧਾ ਰੋਡ ਚੜ੍ਹ ਜਾਂ ਹਾਈਵੇ ਤੇ ਜਾਂਦਾ, ਜਿਹੜੇ ਹਾਈਵੇ ਤੇ ਕੱਲ੍ਹ ਆਪਾਂ ਸਫ਼ਰ ਕਰ ਰਹੇ ਸੀ ਬਰਨਾਲੇ ਵਾਲੇ ਤੇ। ਪਰ ਇੱਧਰ ਦੀ ਆਪਾਂ ਨੂੰ ਸ਼ਾਰਟ ਵੱਜੂਗਾ, ਇੱਧਰ ਦੀ ਆਪਾਂ ਹਾਈਵੇ ਤੇ ਬਹੁਤ ਅੱਗੇ ਜਾ ਕੇ ਨਿਕਲ ਆਵਾਂਗੇ ਆ ਸੂਏ ਦੇ ਨਾਲ ਨਾਲ। ਅਕਾਲ ਕਰਾ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਧੰਨ ਧੰਨ ਚੱਕਰਵਰਤੀ ਸਿੰਘਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਵੇਖੋ ਕਿੰਨਾ ਸੋਹਣਾ ਲੱਗਦਾ, ਉਹ ਦੂਰ ਤੱਕ ਖਾਲੀ ਖਾਲੀ ਕਣਕਾਂ ਹਲੇ ਬੀਜੀਆਂ ਨੇ ਨਾ, ਉਹ ਦੂਰ ਦੂਰ ਤੱਕ ਦਿਖਦਾ। ਆ ਸੜਕ ਐਂ ਘੁੰਮ ਗਈ ਇੱਥੋਂ, ਸੜਕ ਵੀ ਪੂਰੀ ਵਧੀਆ ਬਣੀ ਹੋਈ ਆ, ਮਲਾਈ ਵਰਗੀ। ਇੱਥੋਂ ਥੋੜੀ ਖੁੱਲ ਗਈ ਸੜਕ, ਚਿੱਟੀ ਪੱਟੀ ਸ਼ੁਰੂ ਹੋ ਗਈ। ਇਧਰੋਂ ਆਪਾਂ ਆਏ ਆ, ਆਉਂਦੇ ਆਉਂਦੇ ਆ ਰੋਡ ਤੇ ਚੜ ਗਏ। ਹੁਣ ਇੱਥੋਂ ਦੇਖਦੇ ਆ ਕਿੱਧਰ ਨੂੰ ਜਾਣਾਗਾ। ਇੱਥੋਂ ਦੋ ਰੂਟ ਦਿਖਾਉਂਦਾ ਸੀ ਗੂਗਲ ਮੈਪ, ਇੱਕ ਤਾਂ ਮੇਨ ਰਾਮਪੁਰਾ ਫੂਲ ਹੋ ਕੇ, ਉਹਦਾ ਹਾਈਵੇ ਆ, ਹਾਈਵੇ ਤੋਂ ਤਾਂ ਕੀ ਕਰਨਾ, ਜੀ ਨਹੀਂ ਕਰਦਾ ਮੇਰਾ, ਹਾਈਵੇ ਤੇ ਕੀ ਫਾਇਦਾ। ਇੱਕ ਇੱਧਰ ਦੀ ਦਿਖਾਉਂਦਾ ਭੁੱਚੋ ਵਿੱਚ ਦੀ, ਉਧਰ ਦੀ ਨਿਕਲਾਂਗੇ, ਅੱਠ ਕਿਲੋਮੀਟਰ ਜ਼ਿਆਦੇ ਆ ਉਹ, ਪਰ ਕੋਈ ਗੱਲ ਨਹੀਂ। ਪਿਆਰਿਓ, ਆਪਾਂ ਨਾ ਹੁਣ ਅੱਗੇ ਆ ਗਏ, ਹੁਣ ਆਪਾਂ ਪੂਰੇ ਫਰੈਸ਼ ਆ ਗਏ ਅੱਜ। ਐਂ ਲੱਗਦਾ ਜਿਵੇਂ ਅੱਜ ਹੀ ਸਫ਼ਰ ਸ਼ੁਰੂ ਕਰਿਆ ਹੁੰਦਾ। ਰਿਸ਼ਤੇਦਾਰੀ 'ਚ ਰੁਕਣ ਦਾ ਇਹ ਫਾਇਦਾ, ਕਿਉਂਕਿ ਘਰ ਵਰਗਾ ਮਾਹੌਲ ਹੁੰਦਾ, ਖਾਣਾ ਪੀਣਾ, ਚਾਹ ਪਾਣੀ, ਦੁੱਧ, ਨਹਾ ਕੇ ਬਿਲਕੁਲ ਫਰੈਸ਼ ਹੋ ਗਏ। ਆਹ ਦੇਖੋ ਪੂਰੇ ਤਿਆਰ ਬਰ ਤਿਆਰ, ਦਮਾਲਾ ਉੱਕਣੀ ਸਜਾਇਆ ਹੋਇਆ। ਮਤਲਬ ਰਿਸ਼ਤੇਦਾਰੀ 'ਚ ਰੁਕਣ ਦਾ ਇਹ ਫਾਇਦਾ ਹੋ ਜਾਂਦਾ, ਐਂ ਲੱਗਦਾ ਜਿਵੇਂ ਅੱਜ ਘਰੋਂ ਹੀ ਤੁਰੇ ਹੁੰਦੇ ਆਗੇ, ਪੂਰੇ ਫਰੈਸ਼ ਆ। ਹੁਣ ਵਧੀਆ ਸਫ਼ਰ ਨਿਕਲੂ ਅੱਜ ਆਪਣਾ। ਚਲੋ ਜੀ, ਮਿਲਦੇ ਆ ਅੱਗੇ ਜਾ ਕੇ। ਆ ਲਓ ਪਿਆਰਿਓ, ਹੁਣ ਆਪਾਂ ਚੜ੍ਹ ਗਏ ਹਾਈਵੇ ਤੇ, ਫੋਰ ਲਾਈਨ ਹਾਈਵੇ ਆ। ਜਿਹੜੀ ਛੋਟੀ ਲਾਈਨ ਆ ਸਕੂਟਰ, ਮੋਟਰਸਾਈਕਲ ਤੇ ਸਾਈਕਲ ਵਾਲਿਆਂ ਲਈ, ਆਪਾਂ ਇਹਦੇ ਤੇ ਹੀ ਜਾਣਾ।
ਹਾਈਵੇ ਤੇ ਇੰਨਾ ਨਜ਼ਾਰਾ ਜਿਹਾ ਤਾਂ ਨਹੀਂ ਆਉਂਦਾ ਜਾਣ ਦਾ, ਪਰ ਇੱਥੋਂ ਕੋਈ ਰਾਹ ਜਿਹਾ ਨਹੀਂ ਬਣਦਾ ਸੀ। ਇਹ ਭਿੱਖੀ ਨੂੰ ਜਾਣਾ ਹੁਣ, ਭਿੱਖੀ ਨੂੰ। ਭਿੱਖੀ ਕੋਲੋਂ ਜਾ ਕੇ ਫਿਰ ਮੈਂ ਸਾਈਡ ਤੇ ਨੂੰ ਪਾਟੂੰਗਾ ਕੋਈ ਰਾਹ। ਤੇਜ਼ ਬਹੁਤ ਲੰਘਦੀਆਂ ਹੁੰਦੀਆਂ ਗੱਡੀਆਂ, ਖਤਰੇ ਵਾਲਾ ਜਿਹਾ ਕੰਮ ਹੁੰਦਾ ਹਾਈਵੇ ਤੇ। ਲਓ ਵੀ ਸੰਗਤੋ, ਇੱਥੋਂ ਆਪਾਂ ਮੁੜਨਾ ਇੱਧਰ ਨੂੰ, ਉਹ ਉਧਰ ਨੂੰ ਭਿੱਖੀ ਨੂੰ। ਇੱਧਰੋਂ ਆਪਾਂ ਆਏ ਆ, ਇੱਧਰੋਂ ਇਹ ਰੋਡ ਸਿੱਧਾ ਜਾਂਦਾ ਸੰਗਰੂਰ, ਤੇ ਆਪਾਂ ਹੁਣ ਉਹ ਰੋਡ ਫੜਨਾ, ਉਹ ਦੇਖੋ ਭਿੱਖੀ ਵੱਲ ਜਾਂਦਾ। ਚਲੋ ਜੀ ਪਿਆਰਿਓ, ਉਧਰੋਂ ਰੋਡ ਪਾਰ ਕਰਕੇ ਆ ਗਏ ਤੇ ਆਹ ਦੇਖੋ ਹੁਣ ਐਂ ਜਾਣਾ, ਇਹ ਸੜਕ ਜਾਣਾ ਆਪਾਂ ਇਹ ਭਿੱਖੀ ਭਿੱਖੀ ਵੱਲ ਨੂੰ। ਲਓ ਪਿਆਰਿਓ, ਇਹ ਰੋਡ ਤੇ ਜਾਈ ਜਾਂਦੇ ਆ। ਭਿੱਖੀ ਤੋਂ ਆਪਾਂ ਹੈਗੇ ਆ ਅਠਾਰਾਂ ਕਿਲੋਮੀਟਰ ਪਿੱਛੇ ਆ। ਐ ਆਹ ਦੇਖੋ, ਭੱਠੇ ਵਾਲਿਆਂ ਨੇ ਐ ਮਿੱਟੀ ਜਮ੍ਹਾਂ ਕਰੀ ਪਈ ਆ। ਹੁਣ ਇਹ ਨਹੀਂ ਪਤਾ, ਨਹੀਂ ਪੁਰਾਣਾ ਟਿੱਬਾ ਤਾਂ ਇਹ ਲੱਗਦਾ ਨਹੀਂ ਹੈਗੀ, ਤਾਂ ਜਮ੍ਹਾਂ ਹੀ ਕਰੀ ਹੋਈ ਆ। ਫਿਰ ਐ ਭਰ ਕੇ ਜੇਸੀਬੀਆਂ ਨਾਲ ਇੱਧਰ ਆਹ ਇੱਟਾਂ ਪੱਥੀ ਜਾਂਦੇ ਆ। ਆਹ ਦੇਖੋ।
ਬਈ ਹੁਣ ਜਾਗੋ ਆਈ ਆ, ਕਿੱਧਰੋਂ ਆਈ ਆ ਪਿੰਡਰਾਂ ਵਾਲਿਆਂ।
ਆ ਲਓ ਸੰਗਤੋ, ਇੱਥੋਂ ਗਿਆਰਾਂ ਕਿਲੋਮੀਟਰ ਰਹਿ ਗਿਆ ਭਿੱਖੀ। ਹੁਣ ਥੋੜਾ ਜਿਹਾ ਏਰੀਆ ਜਿਹਾ ਬਦਲ ਗਿਆ, ਮਤਲਬ ਇੱਧਰ ਨੂੰ ਆਪਾਂ ਆਏ ਨਹੀਂ ਹੋਏ, ਨਵਾਂ ਨਵਾਂ ਜਿਹਾ ਲੱਗਣ ਲੱਗ ਗਿਆ ਏਰੀਆ। ਆ ਨਹਿਰ ਲੱਗਦੀ ਆ, ਹਾਂ ਸੁੱਕੀ ਪਈ ਆ ਪਰ। ਆਹ ਦੇਖੋ ਪਿਆਰਿਓ, ਕਿੰਨਾ ਵਧੀਆ ਆ ਗਈ ਸੜਕ। ਆਹ ਬੇਰੀਆਂ ਲੱਗੀਆਂ ਹੋਈਆਂ ਆਸੇ-ਪਾਸੇ ਸਾਰੀਆਂ। ਲਓ ਪਿਆਰਿਓ, ਭਿੱਖੀ ਪਹੁੰਚ ਗਏ ਆਪਾਂ। ਛੱਬੀ ਕਿਲੋਮੀਟਰ ਸੀ ਧਨੌਲੇ ਤੋਂ, ਆਪਾਂ ਡੇਢ ਕਿਲੋਮੀਟਰ ਚ, ਆਹ ਡੇਢ ਕਿਲੋਮੀਟਰ ਗਈ ਨਾ, ਡੇਢ ਘੰਟੇ ਚ ਕੱਢ ਲਿਆ ਭਿੱਖੀ। ਚਲੋ ਜੀ, ਇੱਥੋਂ ਹੁਣ ਮੋੜ ਮੂੜ ਪਾੜਦਾ ਕਿਸੇ ਪਾਸੇ ਨੂੰ ਮੁੜਨਾ ਆਪਾਂ, ਦੇਖਦੇ ਆ ਕਿੱਧਰ ਨੂੰ ਮੁੜਨਾ ਅੱਗੇ ਜਾ ਕੇ। ਵਧੀਆ ਸ਼ਹਿਰ ਆ ਭਿੱਖੀ, ਸ਼ਹਿਰ ਜਿਹਾ ਮਤਲਬ ਛੋਟਾ ਜਿਹਾ, ਠੀਕ ਆ, ਜ਼ਿਆਦਾ ਵੀ ਛੋਟਾ ਵੀ ਨਹੀਂ। ਆਹ ਦੇਖੋ ਅੱਗੇ ਪਿੱਛੇ ਖੱਬੇ ਸੱਜੇ। ਆਹ ਰੋਡ ਮੁੜਨਾ ਹੁਣ ਆਪਾਂ ਸੱਜੇ ਪਾਸੇ। ਆਹ ਲੋ, ਇੱਧਰ ਨੂੰ ਜਾਣਾ ਹੁਣ ਆਪਾਂ, ਇੱਧਰ ਨੂੰ ਮਾਨਸਾ ਕੰਨੀ ਨੂੰ। ਆਹ ਰੋਡ ਆ ਇਹ ਖਾਸਾ ਵੱਡਾ। ਇਹ ਜਿਹੜਾ ਰੋਡ ਜਾਂਦਾ ਇੱਧਰ ਨੂੰ, ਇਹ ਅੱਗੇ ਜਾਂਦਾ ਪਟਿਆਲੇ ਪਟੂਲੇ ਕੰਨੀ ਨੂੰ, ਪਟਿਆਲਾ, ਸੁਨਾਮ, ਊਧਮ ਸਿੰਘ ਵਾਲਾ, ਭਵਾਨੀਗੜ੍ਹ ਐਂ ਜਾਂਦਾ। ਆਪਾਂ ਹੁਣ ਇੱਧਰ ਨੂੰ ਜਾਣਾਗਾ, ਇੱਧਰ ਨੂੰ ਮਾਨਸਾ। ਮਾਨਸਾ ਤੋਂ ਇਹ ਸਿੱਧਾ ਮੌੜ ਨੂੰ ਵੀ ਜਾਂਦਾ ਮੌੜ। ਜੇ ਮਾਨਸਾ ਕੰਨੀ ਨੂੰ ਨਹੀਂ ਮੁੜਨਾ ਮੌੜ, ਮੌੜ ਤੋਂ ਫੇਰ ਤਲਵੰਡੀ ਸਾਬੋ ਨੂੰ। ਆਹ ਲੋ ਪਿਆਰੋ, ਇੱਥੇ ਪੰਪ ਤੇ ਰੁਕੇ ਸੀ ਥੋੜਾ ਜਿਹਾ ਚਿਰ। ਅਕਾਲ ਅੱਜ ਹੋ ਜਾਓ ਤਿਆਰ ਵਰ ਤਿਆਰ। ਹਾਂ ਵਧੀਆ, ਪਿਆਜ਼ ਜੇ ਪਾ ਦਿਓ।
ਹਰੀ ਮਿਰਚੀ
ਥੋੜੀ ਪਾਇਓ, ਜ਼ਿਆਦਾ ਨਹੀਂ, ਥੋੜੀ ਜਿਹੀ। ਅੱਛਾ, ਉਹ ਆਲੂ ਦਾ ਪੇ ਆਲੂ ਦਾ ਪੇਸਟ ਹੈ ਜੀ।
ਹਾਂ, ਉਹ ਫਿਰ ਨਾਲ
ਉਹ ਉਹ ਥੋੜਾ ਜਿਹਾ ਘੱਟ ਪਾਇਓ ਭਾਜੀ,
ਸਲਾਦ ਜਿਹਾ ਜ਼ਿਆਦਾ ਰੱਖਣਾ ਹੈ।
ਉਹ ਜ਼ਿਆਦਾ ਨਾ ਪਾਇਓ। ਪਿਆਜ਼ ਥੋੜੇ ਜਿਹਾ ਜ਼ਿਆਦਾ ਪਾ ਦਿਓ, ਉਹ ਥੋੜਾ ਜਿਹਾ ਘੱਟ ਪਾਇਓ। ਇਹ ਇੱਧਰ ਇੱਧਰ ਕੰਮ ਥੋੜਾ ਜਿਹਾ ਸਫਾਈ ਵਾਲਾ। ਸਾਡੇ ਸਾਲਾ ਲੁਧਿਆਣੇ ਸ਼ਹਿਰ 'ਚ ਤਾਂ ਉਧਰ ਤਾਂ ਮੈਂ ਕਦੇ ਨਹੀਂ ਕੁਲਚਾ ਖਾਧਾ ਯਾਰ, ਐਵੇਂ ਤੁਹਾਨੂੰ ਫੜ ਮਾਰਾਂ। ਕੁਲਚਾ ਦਾ ਬਾਈ ਨੇ ਬਣਾਇਆ ਸੀ ਬਾਹਲਾ ਸਿਰਾ ਰੀਝ ਨਾਲ, ਦਿਖਾਇਆ ਸੀ ਮੈਂ ਤੁਹਾਨੂੰ, ਸਲਾਦ ਸਲੂਦ ਸਾਰਾ ਪਾ ਕੇ, ਮਤਲਬ ਸਲਾਦ ਹੀ ਸੀ ਜ਼ਿਆਦਾਤਰ ਤਾਂ, ਚਨੇ ਪਾਏ ਸੀ ਬਲੈਕ ਤੇ ਥੋੜੇ ਜਿਹੇ ਆਲੂ ਪਾਏ ਸੀ। ਬਹੁਤ ਸਿਰਾ ਕੁਲਚਾ ਸੀ, ਪਰ ਬਾਈ ਨੇ ਪੈਸਾ ਕੋਈ ਨਹੀਂ ਲਿਆ। ਮੈਂ ਬਥੇਰਾ ਕਿਹਾ, ਮੈਂ ਕਿਹਾ ਬਾਈ ਕੁਛ ਤਾਂ ਲੈ ਲੈ ਯਾਰ, ਚੰਗਾ ਨਹੀਂ ਲੱਗਦਾ ਐਵੇਂ ਨਾ। ਕਹਿੰਦਾ ਯਾਰ ਬਾਈ ਲੈਣੇ ਨਹੀਂ। ਬਹੁਤ ਸਵਾਦ ਸੀ, ਸਿਰਾ ਨਜ਼ਾਰੇਦਾਰ। ਲੁਧਿਆਣੇ ਮੈਂ ਕਦੇ ਨਹੀਂ ਖਾਧਾ ਕੁਲਚਾ ਹੁਣ ਜਦੋਂ ਦੇ ਸਿੰਘ ਸਜੇ ਆਪਾਂ, ਕਿਉਂਕਿ ਉੱਥੇ ਭਈਏ ਬਾਹਲਾ ਗੰਦ ਮੰਦ ਖਵਾਉਂਦੇ ਆ। ਇਹ ਮੈਂ ਦੇਖਿਆ ਹਿਸਾਬ ਕਿਤਾਬ ਜਿਹਾ ਬਣਦਾ, ਮੈਂ ਕਿਹਾ ਨਹੀਂ ਯਾਰ, ਇਹ ਤਾਂ ਬਾਹਲਾ ਸਫਾਈ ਵਾਲਾ ਕੰਮ ਸੀ। ਚਲੋ ਜੀ, ਆਹ ਚੌਂਕ ਬਣਦਾ, ਉਹ ਪਰੇ ਨੂੰ ਜਾਂਦਾ ਬਰਨਾਲੇ ਨੂੰ, ਆ ਜਾਂਦਾ ਪਰੇ ਨੂੰ ਬਠਿੰਡੇ ਨੂੰ, ਆ ਜਾਂਦਾ ਉਹ ਦੇਖੋ ਮਾਨਸਾ, ਮਾਨਸਾ ਸਿਰਸਾ, ਇੱਧਰ ਇੱਧਰ ਦੀ ਚੱਲਦੇ ਆ ਆਪਾਂ। ਆ ਲਓ ਪਿਆਰਿਓ, ਮੋੜ ਮੁੜ ਗਏ ਚੌਂਕ ਤੋਂ। ਇਹ ਹੁਣ ਮਾਨਸਾ ਇੱਥੋਂ ਪੰਜ ਕਿਲੋਮੀਟਰ ਆ ਤੇ ਤਲਵੰਡੀ ਸਾਬੋ ਇੱਥੋਂ ਉਨਤਾਲੀ ਕਿਲੋਮੀਟਰ ਦਿਖਾ ਰਿਹਾ, ਉਨਤਾਲੀ। ਚਲੋ ਆਪਾਂ ਹੁਣ ਇੱਥੋਂ ਮੁੜਨਾ ਗਾ ਸੱਜੇ ਪਾਸੇ। ਇਹ ਸਿੱਧਾ ਸਰਦੂਲਗੜ੍ਹ ਜਾਂਦਾ ਰੋਡ, ਮਾਨਸਾ ਪਿੱਛੇ ਰਹਿ ਗਿਆ ਤੇ ਉਹ ਉੱਥੋਂ ਉਧਰ ਨੂੰ ਮੁੜਨਾ ਸੱਜੇ ਪਾਸੇ ਤਲਵੰਡੀ ਸਾਬੋ। ਆ ਲੋ ਤਖ਼ਤ ਸ੍ਰੀ ਤਲਵੰਡੀ ਸਾਬੋ। ਲਓ ਜੀ, ਸਾਬੋ ਕੀ ਤਲਵੰਡੀ। ਮੋੜ ਮੁੜਦੇ ਮੁੜਦੇ ਹਾਈਵੇ ਛੱਡਦੇ ਛੱਡਦੇ, ਪਹਿਲਾਂ ਬਠਿੰਡੇ ਵਾਲਾ ਹਾਈਵੇ ਇੱਧਰ ਨੂੰ ਮੁੜੇ, ਹੁਣ ਇਹ ਹਾਈਵੇ ਇੱਧਰ ਨੂੰ ਮੁੜੇ। ਚਲੋ ਜੀ, ਹੁਣ ਢਾਬਾ ਹੀ ਨਹੀਂ ਆਉਂਦਾ ਕੋਈ। ਉਹ ਯਾਰ, ਉਧਰੋਂ ਚਾਹ ਦੀ ਤੋੜ ਲੱਗੀ ਪਈ ਆ, ਪਤਾ ਨਹੀਂ ਕੀ ਚੱਕਰ ਹੋ ਗਿਆ। ਆ ਆਇਆ ਇੱਕ ਢਾਬਾ, ਇਹ ਕੀ ਆ? ਸਿੱਧੂ ਢਾਬਾ। ਇੱਥੇ ਦੇਖ ਲੈਂਦੇ ਆ ਚੱਲ। ਆਹ ਲਓ ਪਿਆਰਿਓ, ਆਹ ਉੱਪਰ ਦੀ ਜਾਂਦੀ ਆ ਟ੍ਰੇਨ, ਉੱਪਰ ਦੀ ਕੱਢਤੀ ਇਹਨਾਂ ਨੇ। ਇਹ ਜਿਹੜੀਆਂ ਨਵੀਆਂ ਪਟੜੀਆਂ ਬਣੀਆਂ ਨਾ ਹੁਣ, ਉਹ ਸਾਰੀਆਂ ਐਂ ਨੇ, ਉੱਪਰ ਦੀ ਕੱਢੀਆਂ ਹੋਈਆਂ ਨੇ, ਕੰਮ ਸਹੀ ਆ। ਆਹ ਲਓ ਪਿਆਰਿਓ, ਆਹ ਚਿਮਣੀਆਂ ਆ ਗਈਆਂ। ਇਹ ਪਾਵਰ ਪ੍ਰੋਜੈਕਟ ਆ, ਤਲਵੰਡੀ ਸਾਬੋ ਪਾਵਰ ਪ੍ਰੋਜੈਕਟ ਲਿਖਿਆ ਹੋਇਆ ਸੀ ਉੱਥੇ ਬੋਰਡ ਜੇ ਤੇ। ਜਿਹੇ ਜਿਹੀਆਂ ਬਠਿੰਡੇ ਨੇ ਉਹੀ ਜਿਹੀਆਂ ਹੀ ਨੇ ਇਹ। ਲਓ ਪਿਆਰਿਓ, ਤਲਵੰਡੀ ਸਾਬੋ ਤੋਂ ਤੇਰਾਂ ਕਿਲੋਮੀਟਰ ਪਿੱਛੇ ਖੜੇ ਆ। ਆ ਇੱਧਰ ਕਿੰਨੂਆਂ ਦਾ ਬਾਗ ਆਇਆ, ਆਹ ਦੇਖੋ। ਜਿਵੇਂ ਕਨੌਰ ਗਏ ਸੀ, ਸਪੀਤੀ, ਉਧਰ ਸੇਬਾਂ ਦੇ ਬਾਗ ਸੀ, ਇੱਧਰ ਕਿੰਨੂਆਂ ਦੇ ਬਾਗ ਸ਼ੁਰੂ ਹੋ ਗਏ। ਕਿੰਨੂਆਂ ਦੇ ਬਾਗ ਲੱਗੇ ਹੋਏ ਨੇ, ਬਹੁਤ ਲੱਗੇ ਹੋਏ ਨੇ, ਆਸੇ-ਪਾਸੇ ਬਹੁਤ ਲੱਗੇ ਹੋਏ ਨੇ। ਆਹ ਦੇਖੋ, ਇੱਧਰ ਵੀ ਬਹੁਤ ਵੱਡਾ ਬਾਗ ਆ ਕਿੰਨੂਆਂ ਦਾ, ਉਹ ਦੂਰ ਤੱਕ। ਪਿਆਰਿਓ, ਆਪਾਂ ਆਹ ਚੌਂਕ 'ਚ ਨਿਕਲੇ ਆਏ। ਇੱਥੋਂ ਹੁਣ ਆਪਾਂ ਜਾਣਾ ਇੱਧਰ ਨੂੰ। ਆਹ ਲਓ, ਇੱਧਰ ਨੂੰ ਜਾਣਾ, ਇੱਧਰੋਂ ਆਪਾਂ ਆਏ ਆ ਇੱਧਰਲੇ ਪਾਸਿਓਂ। ਆਹ ਲਓ ਲਓ ਪਿਆਰਿਓ, ਇੱਥੋਂ ਰਹਿ ਗਿਆ ਸੱਤ ਕਿਲੋਮੀਟਰ ਤਲਵੰਡੀ ਸਾਬੋ। ਚਲੋ ਜੀ, ਟਾਈਮ ਜੇ ਨਾਲ ਪਹੁੰਚ ਜਾਂਗੇ, ਚਾਰ ਵੱਜ ਗਏ। ਹੌਲੀ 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 ਵੀ ਗਏ, ਸਾਢੇ ਚਾਰ ਪਹੁੰਚ ਜਾਂਗੇ। ਆਹ ਦੇਖੋ ਪਿਆਰਿਓ, ਕਿੰਨਾ ਸੋਹਣਾ ਰੋਡ ਆ ਗਿਆ। ਫੇਰ ਉਵੇਂ ਹੀ ਆ, ਰੁੱਖਾਂ ਦੀ ਸੁਰੰਗ ਬਣੀ ਹੋਈ ਆ, ਉੱਪਰੋਂ ਸਾਰੇ ਰੁੱਖ ਭਿੜਦੇ ਨੇ। ਆਹ ਲਓ, ਸਾਰੀ ਸੜਕ ਢਕੀ ਹੋਈ ਆ, ਛਾਂ ਨਾਲ। ਲਓ ਪਿਆਰਿਓ, ਤਿੰਨ ਕਿਲੋਮੀਟਰ ਰਹਿ ਗਿਆ ਦਮਦਮਾ ਸਾਹਿਬ ਤਲਵੰਡੀ ਸਾਬੋ। ਚਲੋ ਜੀ, ਲਓ ਪਿਆਰਿਓ, ਉਹ ਰਹਿ ਗਿਆ ਤੇ ਚੌਂਕ ਚੌਂਕ ਤੋਂ ਆਪਾਂ ਹੁਣ ਦੋ ਕਿਲੋਮੀਟਰ ਰਹਿ ਗਿਆ, ਵੜ ਗਏ ਆਪਾਂ ਹੱਦ ਦੇ ਵਿੱਚ ਦਮਦਮਾ ਸਾਹਿਬ ਤਲਵੰਡੀ ਸਾਬੋ। ਤਕਰੀਬਨ ਸਾਢੇ ਕੁ ਚਾਰ ਵਜੇ ਦਾ ਟਾਈਮ ਆ, ਵਧੀਆ ਟਾਈਮ ਤੇ ਪਹੁੰਚ ਗਏ। ਅਕਾਲ। ਲਓ ਵੀ ਪਿਆਰਿਓ, ਬਿਲਕੁਲ ਬਾਜ਼ਾਰ 'ਚ ਆ ਗਏ ਆਪਾਂ। ਉਹ ਸਾਹਮਣੇ ਖੰਡੇ ਵਾਲਾ ਚੌਂਕ ਆ ਗਿਆ। ਬਸ ਇੱਥੋਂ ਉੱਥੋਂ ਹੁਣ ਆਪਾਂ ਅੰਦਰ ਨੂੰ ਜਾਣਾ। ਲਓ ਪਿਆਰਿਓ, ਪਹੁੰਚ ਗਏ ਆਪਾਂ ਗੁਰੂ ਘਰ ਤਲਵੰਡੀ ਸਾਬੋ। ਚੱਕੋ ਜੀ, ਹੁਣ ਜਾ ਕੇ ਦੇਖਦੇ ਆਂ ਕੀ ਹਿਸਾਬ ਕਿਤਾਬ ਆ ਕਮਰਿਆਂ ਕੁਮਰਿਆਂ ਦਾ। ਲਓ ਪਿਆਰਿਓ, ਕਰੋ ਦਰਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਪਿਆਰਿਓ, ਆਪਾਂ ਆਹ ਸਰਾਂ 'ਚ ਆ ਗਏ। ਆਹ ਦੇਖੋ, ਆਹ ਸਰਾਂ ਗਈ। ਬਾਬਾ ਕਹਿੰਦਾ ਕਮਰਾ ਮਿਲ ਜੂਗਾ, ਤੇ ਬਸ ਫਿਰ ਆਪਾਂ ਦੇਖਦੇ ਆਂ, ਆਉਂਦਾ ਬਾਬਾ ਫਿਰ ਕਮਰਾ ਲੈਂਦੇ ਆਂ। ਕਮਰਾ ਲੈ ਕੇ ਸਾਈਕਲ ਵਗੈਰਾ ਖੜਾ ਕੇ ਮੂੰਹ ਹੱਥ ਧੋ ਕੇ ਤੇ ਚਲੋ ਵੀ ਫਿਰ ਦਰਸ਼ਨ ਮੇਲੇ ਕਰਦੇ ਆਂ ਗੁਰੂ ਘਰਾਂ ਦੇ। ਅੱਛਾ, ਇੱਧਰ ਲੰਗਰ ਹਾਲ ਆ, ਮਾਤਾ ਸੁੰਦਰ ਕੌਰ ਜੀ ਲੰਗਰ ਹਾਲ। ਆਹ ਜੋੜਾ ਘਰ ਆ। ਆ ਇੱਧਰ ਥੋੜਾ ਜਿਹਾ ਵਧੀਆ ਮੈਨੂੰ ਲੱਗਦੀਆਂ ਰਿਹਾਇਸ਼ਾਂ, ਏਸੀ ਊਸੀ ਲੱਗੇ ਹੋਏ। ਆਹ ਲਿਖਣਸਰ ਗੁਰੂ ਘਰ, ਉਹ ਸਾਹਮਣੇ ਦਮਦਮਾ ਸਾਹਿਬ ਗੁਰੂ ਕਾਸ਼ੀ ਤਲਵੰਡੀ ਸਾਬੋ।
ਜਨਮ ਜਨਮ ਕਾ ਕੀਆ ਤੁਮਾਰਾ ਕੀਆ, ਪ੍ਰਭ ਕੀਆ ਤੁਮਾਰਾ ਕੀਆ।
ਲਓ ਪਿਆਰਿਓ, ਕਰੋ ਦਰਸ਼ਨ ਦਮਦਮਾ ਸਾਹਿਬ ਤਲਵੰਡੀ ਸਾਬੋ। ਬਹੁਤ ਸਕੂਨ ਆ ਰਿਹਾ ਉਰੇ, ਆਨੰਦ ਆ ਰਿਹਾ ਪੂਰਾ। ਜੋ ਮਰਜੀ ਆ, ਜੋ ਘਰ ਜੋ ਗੁਰੂ ਘਰ 'ਚ ਸਕੂਨ ਆ ਨਾ, ਉਹ ਕਿਤੇ ਨਹੀਂ। ਆਹ ਭੋਰਾ ਸਾਹਿਬ ਇੱਧਰ, ਉਧਰੋਂ ਆਪਾਂ ਉਧਰੋਂ ਆਏ ਸੀ, ਉਹ ਉਹ ਜਿੱਥੇ ਦੇਗ ਮਿਲਦੀ ਆ ਕੜਾਹ ਪ੍ਰਸਾਦ। ਜਿਹੜਾ ਤੁਹਾਨੂੰ ਦਿਖਾਇਆ ਇਹ ਸੀਗਾ ਭੋਰਾ ਸਾਹਿਬ, ਜਿੱਥੇ ਬਾਬਾ ਦੀਪ ਸਿੰਘ ਜੀ ਨੇ ਭਗਤੀ ਕਰੀ ਸੀਗੀ। ਆਹ ਰਾਹ ਉੱਪਰ ਦੀ ਘੁੰਮ ਕੇ ਆਉਂਦਾ ਗੁਰੂ ਘਰ ਦੇ, ਜਿੱਥੋਂ ਆਪਾਂ ਸਾਈਕਲ ਅੰਦਰ ਵਾੜਿਆ ਸੀ ਨਾ, ਉੱਥੋਂ ਦੀ ਉੱਪਰ ਦੀ ਘੁੰਮ ਕੇ ਆਉਂਦਾ। ਆ ਵੀ ਆਹ ਲੰਗਰ ਹਾਲ ਆ। ਪਿਛਲੀ ਵਾਰ ਜਦੋਂ ਉਰੇ ਆਏ ਸੀ ਅਸੀਂ, ਇੱਥੇ ਲੰਗਰ ਛਕਿਆ ਸੀ। ਆ ਬਾਬਾ ਡੱਲ ਸਿੰਘ ਜੀ ਦੀ ਸਮਾਧ ਆ। ਆ ਬੁੱਢਾ ਦਲ ਪੰਜਵਾਂ ਤਖਤ ਦੀ ਛਾਉਣੀ, ਮੁੱਖ ਦਫ਼ਤਰ ਬੁੱਢਾ ਦਲ ਪੰਜਵਾਂ ਤਖਤ।
ਤਉ ਸਰਣਾਈ ਜੀਉ। ਮੈਂ ਆਸਾ ਰਖੀ ਚਿਤ ਮਾਹੀ, ਮੇਰਾ ਸਭੋ ਦੁੱਖ ਗਵਾਈ ਜੀਉ।
ਲਓ ਜੀ, ਹੁਣ ਆਪਾਂ ਦਰਸ਼ਨ ਕਰਿਆ ਗੁਰਦੁਆਰਾ ਬੇਰ ਸਾਹਿਬ ਦੇਗਸਰ, ਪਾਤਸ਼ਾਹੀ ਦਸਵੀਂ ਛਾਉਣੀ, ਬੁੱਢਾ ਦਲ ਪੰਜਵਾਂ ਤਖਤ। ਇੱਥੇ ਪਿਆਰਿਓ ਆਪਣੀ ਨਾ ਬਹੁਤ ਵਧੀਆ ਸੇਵਾ ਲੱਗੀ ਅੱਜ ਚੌਰ ਸਾਹਿਬ ਦੀ। ਜਦੋਂ ਅਰਦਾਸ ਕਰਨੀ ਸੀ ਨਾ ਬਾਬੇ ਨੇ, ਕੁਦਰਤੀ ਅਸੀਂ ਤਿੰਨ ਸਿੰਘ ਹੀ ਸੀ, ਇੱਕ ਬਾਬਾ, ਬਾਬੇ ਨੇ ਅਰਦਾਸ ਕਰਨੀ ਸੀ, ਦੂਜੇ ਬਾਬੇ ਨੇ ਨਗਾਰਾ ਵਜਾਉਣਾ ਸੀ। ਤੇ ਕੁਦਰਤੀ ਆਪਣੀ ਅੱਜ ਬਹੁਤ ਵਧੀਆ ਮੌਕੇ ਤੇ ਸੇਵਾ ਲੱਗ ਗਈ ਚੌਰ ਸਾਹਿਬ ਦੀ। ਉਹ ਸਾਹਮਣੇ ਕੁਛ ਕੁ ਦੁਕਾਨਾਂ ਨੇ, ਚਾਰ ਪੰਜ ਕੁ, ਜੇ ਕੋਈ ਸਮਾਨ ਲੈਣਾ ਕਿਸੇ ਨੇ।
ਡੇਢ ਸੌ ਪਾਈਆਂ ਹੁੰਦੀਆਂ ਇੱਕ ਕਿਰਪਾਨ 'ਚ ਪਾਈ, ਇੱਕ ਖੰਡੇ ਵਾਲੇ ਕੱਪ 'ਚ ਪਾਈ। ਵੀਹ ਸਾਲ ਡੇਢ ਸੌ।
ਫਤਿਹ ਬੁਲਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ।
ਇਹ ਪਿਆਰਿਓ ਲਿਖਣਸਰ ਗੁਰੂ ਘਰ ਆ, ਇੱਥੇ ਸਾਰੇ ਗੁਰਮੁਖੀ ਲਿਖ ਕੇ ਜਾਂਦੇ ਨੇ। ਆਹ ਲਓ, ਆਹ ਚੌਕ ਰੱਖੇ ਹੋਏ ਨੇ ਸਾਰੇ, ਜਿਨ੍ਹਾਂ ਨੂੰ ਵੀ ਨਹੀਂ ਆਉਂਦੀ ਉਹ ਵੀ ਸਰਾਵਾਂ ਨੇ, ਉਹ ਥੋੜ੍ਹੀਆਂ ਜਿਹੀਆਂ ਲਗਜ਼ਰੀ ਸਰਾਵਾਂ ਨੇ। ਆਪਾਂ ਉਹ ਉੱਧਰ ਰੁਕੇ ਹੋਏ ਆ ਸਸਤੀਆਂ 'ਚ, ਉਹਨਾਂ ਨੇ ਸੌ ਰੁਪਏ ਭੇਟਾ ਲਈ ਆ। ਆਹ ਲਓ ਪਿਆਰਿਓ, ਇਹ ਸ੍ਰੀ ਗੁਰੂ ਤੇਗ ਬਹਾਦਰ ਯਾਤਰੀ ਨਿਵਾਸ, ਇਹ ਭੂਰੀ ਵਾਲੇ ਉਹਨਾਂ ਦੀ ਆ ਇਹ। ਆਹ ਲਓ ਪਿਆਰਿਓ, ਇਹ ਲੰਗਰ ਹਾਲ ਆ। ਲੰਗਰ ਹਾਲ ਤਾਂ ਇੱਥੇ ਬਹੁਤ ਨੇ, ਦੋ ਤਿੰਨ ਨੇ। ਆਹ ਗਾ ਉੱਧਰ ਜਿਹੜਾ ਜਾ ਕੇ ਆਏ ਆ ਭੂਰੀ ਵਾਲਿਆਂ ਦਾ ਉਹ ਆ, ਫਿਰ ਇੱਕ ਪਿੱਛੇ ਜਾ ਕੇ ਆ। ਆਪਾਂ ਤਾਂ ਢਿੱਡ ਫੂਕਣੀ ਛਕਣ ਆਏ ਸੀ, ਉੱਧਰੋਂ ਮਿਲੀ ਨਹੀਂ ਭੂਰੀ ਵਾਲਿਆਂ ਦੇ ਲੰਗਰ 'ਚ ਢਿੱਡ ਫੂਕਣੀ। ਇੱਥੇ ਸਾਹਮਣੇ ਦਿਖ ਗਈ, ਉਹ ਪਈ ਆ ਕੇਤਲੀ, ਉਹ ਛਕਦੇ ਆ। ਲਓ ਪਿਆਰਿਓ, ਆਪਣੇ ਕਮਰੇ 'ਚ ਤਾਂ ਗੀਜ਼ਰ ਹੈ ਨਹੀਂ, ਸੌ ਰੁਪਏ 'ਚ ਹੁਣ ਇਹਨਾਂ ਨੇ ਇਹ ਇਹੋ ਜਿਹਾ ਹੀ ਦੇਣਾ। ਆਹ ਆਪਾਂ ਨੂੰ ਲੱਭ ਲਿਆ ਗੀਜ਼ਰ, ਇੱਥੋਂ ਪਾਣੀ ਭਰਾਂਗੇ ਸਵੇਰੇ। ਤੇ ਆਹ ਛੋਟੀ ਜਿਹੀ ਮਾਰਕੀਟ ਆ ਗੁਰੂ ਘਰ ਦੀ, ਕੁਛ ਵੀ ਲੈਣਾ ਸਮਾਨ ਸੱਲਾ ਆ ਲਓ। ਹੈਗੀਆਂ ਨੇ ਬਾਰਾਂ ਪੰਦਰਾਂ ਦੁਕਾਨਾਂ ਦੋਨੋਂ ਪਾਸੇ ਮਿਲਾ ਕੇ। ਚਲੋ ਜੀ, ਹੁਣ ਆਪਾਂ ਚੱਲੀਏ ਆਪਦੇ ਕਮਰੇ 'ਚ, ਇਸ਼ਨਾਨ ਇਸ਼ਨਾਨ ਕਹਿ ਤਾਂ ਸੌਈਏ, ਆਰਾਮ ਕਰੀਏ, ਫਿਰ ਸਵੇਰੇ ਸਾਝਰੇ ਉੱਠ ਕੇ। ਚਲੋ ਜੀ, ਗਰਮ ਪਾਣੀ ਮਿਲ ਗਿਆ ਤਾਂ ਲੱਭ ਕੇ ਨਹਾ ਕੇ ਇਸ਼ਨਾਨ ਕਰਕੇ ਫਿਰ ਨਿਕਲਦੇ ਹਾਂ ਅਗਲੇ ਸਫ਼ਰ 'ਤੇ।